ਥ੍ਰੈਟ ਤਾਂ ਤੁਸੀਂ ਦੇਖਿਆ ਉਦੋਂ ਮੀਡੀਆ ਵਾਲੇ ਨਾਲੇ ਸੀਗੇ, ਜਦੋਂ ਗੱਡੀਆਂ ਅੱਗੇ ਪਿੱਛੇ ਲੱਗ ਕੇ ਘੇਰਦੀਆਂ, ਉਹਦਾ ਚੱਲੀ ਜਾਂਦਾ ਬਈ ਨਾਲ ਨਾਲ ਚੱਲਣਾ ਹੀ।
ਹਾਂ। ਹੂੰ।
ਬਾਈ ਉਹ ਨਵੀਆਂ ਗੱਡੀਆਂ ਜਿੱਥੇ ਨਾ ਧਨੌਲੇ ਦੀਪਕ ਢਾਬੇ ਦੇ ਖਾਣਾ ਖਾ ਰਹੇ ਸੀ, ਉੱਥੇ ਪਹਿਲਾਂ ਨਵੀਆਂ ਗੱਡੀਆਂ ਆ ਕੇ ਸਰਚ ਕਰੀ ਗਈਆਂ, ਦੇਖੀ ਗਈਆਂ, ਬੰਦੇ ਆਉਂਦੇ ਆ ਤੁਰ ਕੇ ਪਹਿਲਾਂ ਦੇਖ ਜਾਂਦੇ।
ਕੀ ਸੀ? ਹੂੰ ਹੂੰ
ਉਹ ਫਿਰ ਅੱਗੇ ਉਹਨਾਂ ਨੇ ਦੋ ਤਿੰਨ ਗੱਡੀਆਂ ਅੱਗੇ ਲਾਈਆਂ ਹੋਈਆਂ ਸੀਗੀਆਂ, ਉਹ ਫਿਰ ਗੱਡੀਆਂ ਅੱਗੇ ਪਿੱਛੇ ਉਹਦਾ ਕਾਫਲਾ ਜ਼ਿਆਦਾ ਸੀਗਾ ਤਾਂ ਬਚਾ ਰਿਹਾ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ।
ਹੂੰ ਹੂੰ।
ਬਾਈ ਰੂਪੇ ਨੇ ਤਾਂ ਪੁਆਧ ਦਾ ਸਿਰ ਉੱਚਾ ਕਰਤਾ। ਇਹ ਜੇ ਬਿਰਲੇ ਪੁੱਤ ਮਾਵਾਂ ਜੰਮਦੀਆਂ ਜਿਹੜੇ ਇਹੋ ਜਿਹੇ ਕੰਮ ਕਰ ਸਕਦੇ ਆ।
ਸਤਿ ਸ਼੍ਰੀ ਅਕਾਲ, ਸਵਾਗਤ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅੱਜ ਪੰਜਾਬ ਤੇ ਵਿਪਤਾ ਪਈ ਸੀ ਤਾਂ ਉਸ ਵਿਪਤਾ ਨੂੰ ਜਿਹੜੀ ਹੜ੍ਹਾਂ ਦੇ ਕਾਰਨ ਲੋਕਾਂ ਦੇ ਘਰ ਉੱਜੜ ਗਏ, ਲੋਕਾਂ ਦੇ ਰਹਿਣ ਵਸੇਬੇ ਜਿਹੜੇ ਖਤਮ ਹੋਏ, ਲੋਕਾਂ ਦੀਆਂ ਜ਼ਮੀਨਾਂ ਖਤਮ ਹੋਈਆਂ, ਤਾਂ ਉੱਥੇ ਹੀ ਜਿਹੜੇ ਨੌਜਵਾਨ ਅੱਗੇ ਆਏ ਤਾਂ ਉਹਨਾਂ ਦੇ ਵਿੱਚੋਂ ਇੱਕ ਵੱਡਾ ਚਿਹਰਾ ਸਾਡੇ ਸਾਹਮਣੇ ਮੌਜੂਦ ਹੈ, ਰੂਪਾ ਸੁਹਾਣਾ, ਜਿਹੜੇ Mankirt Aulakh ਦੇ ਨਾਲ ਮਿਲ ਕੇ ਲਗਾਤਾਰ ਜਿਹੜਾ ਕਿ ਚਾਹੇ ਉਹ ਨਗਦੀ ਸੇਵਾ ਹੋਵੇ, ਚਾਹੇ ਉਹ ਟਰੈਕਟਰਾਂ ਦੀ ਸੇਵਾ ਹੋਵੇ, ਹੁਣ ਤੱਕ 20 ਤੋਂ ਜ਼ਿਆਦਾ ਜਿਹੜੇ ਟਰੈਕਟਰ ਹੈਗੇ ਨੇ ਉਹ ਉਹਨਾਂ ਹੜ੍ਹ ਪੀੜਤਾਂ ਦੇ ਤੱਕ ਪਹੁੰਚਾ ਚੁੱਕੇ ਨੇ। ਤਾਂ ਅੱਜ ਉਹਨਾਂ ਨੂੰ ਸਨਮਾਨ ਕੀਤਾ ਗਿਆ, ਲਿਖਿਆ ਹੋਇਆ ਵਿਸ਼ੇਸ਼ ਸਨਮਾਨ ਪੁਆਧ ਦੀ ਸ਼ਾਨ ਰੂਪਾ ਸੁਹਾਣਾ, ਥੱਲੇ ਜਿਹੜੀ ਇਹਨਾਂ ਦੀ ਇੱਕ bird and animal welfare society ਵੱਲੋਂ ਸਨਮਾਨ ਕੀਤਾ ਗਿਆ। ਸਭ ਤੋਂ ਪਹਿਲਾਂ ਅਸੀਂ ਰੂਪੇ ਬਾਈ ਨਾਲ ਗੱਲ ਕਰਦੇ ਹਾਂ। ਰੂਪੇ ਬਾਈ, ਮਨਕੀਰਤ ਦੇ ਨਾਲ ਹਰ ਇੱਕ ਲੋਕ ਤੁਹਾਡੇ ਤੇ ਬੜਾ ਮਾਣ ਕਰ ਰਹੇ ਨੇ ਕਿ ਅੱਜ ਪੰਜਾਬ ਨੂੰ ਬਚਾਉਣ ਵਾਲੇ ਲੋਕ ਹੈਗੇ ਨੇ, ਇਹ ਪੰਜਾਬੀ ਹੈਗੇ ਨੇ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਜਿਵੇਂ ਤੁਸੀਂ ਕਿਹਾ ਵੀ ਬਚਾਉਣ ਵਾਲੇ ਤਾਂ ਚਲੋ ਕੋਈ ਗੱਲ ਨਹੀਂ, ਹੁਣ ਪੰਜਾਬ 'ਤੇ ਆਫਤ ਆਈ ਤਾਂ ਪੰਜਾਬ ਨਾਲ ਖੜ੍ਹਨਾ ਤਾਂ ਹਰ ਇੱਕ ਦਾ ਫਰਜ਼ ਹੈ ਜੀ, ਹੈ ਨਾ।
ਹੂੰ ਹੂੰ ਹੂੰ
ਬਾਕੀ ਇਹ ਆਪਣੇ ਮੋਹਾਲੀ ਕਲੱਬ ਜਿਹੜਾ ਯੂਨੀਅਨ ਬਣੀ ਹੋਈ ਹੈ, ਇਹਨਾਂ ਨੇ ਸਨਮਾਨ ਕੀਤਾ।
ਹੂੰ ਹੂੰ
ਬਾਕੀ ਇਹ ਸਾਰੇ ਹੀ ਬਾਈ ਆਪਣੇ ਨਾਲ ਹੀ ਸੀਗੇ, ਹਰ ਵਾਰ ਫੋਨ ਆਉਣਾ, ਬਾਈ ਸੰਤ ਹੈ ਜੱਟ, ਉਹਨੇ ਗੋਲਾ ਤਾਂ ਸਾਡੇ ਨਾਲ ਹੀ ਰਿਹਾ, ਸਰਪੰਚ ਹੈ ਬਾਈ ਝੂਰੜੀ ਹੈ ਨਾ, 28 ਆ ਸਰਪੰਚ, ਇਹ ਸਾਰਿਆਂ ਦੇ ਬਾਈ ਨਾਲ ਸਹਿਯੋਗ ਰਿਹਾ।
ਹੂੰ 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 ਹੂੰ
ਜਿਵੇਂ ਜਿਵੇਂ ਜਿੱਥੇ ਜਾਣਾ ਇਹਨਾਂ ਨੇ ਪੁੱਛਣਾ ਵੀ ਕੋਈ ਲੋੜ ਹੈ ਵੀ ਦੱਸੋ, ਹੈ ਨਾ।
ਹੂੰ।
ਬਾਕੀ ਇਹਨਾਂ ਨੂੰ ਫੋਨ ਫਾਨ ਕਰਦੀ ਹੈ ਬਾਈ ਇੱਧਰ ਜਿੱਕਣਾ ਵੀ ਹੁੰਦਾ ਸੀ।
ਮਤਲਬ Mankirt Aulakh ਦੀ ਟੀਮ ਦੇ ਵਿੱਚ ਗੱਲ ਕਰੀਏ ਤਾਂ ਇਹ ਸਾਰੇ ਲੋਕ ਉਸੇ ਤਰ੍ਹਾਂ ਜਿਵੇਂ ਜਿਹੜੀ ਉਹ ਵਾਰ-ਵਾਰ ਕਹਿੰਦੇ ਸੀ ਪੰਜਾਬ ਦਾ ਪੈਸਾ ਹੈਗਾ, ਸਾਡੇ ਇਕੱਲਿਆਂ ਦਾ ਨਹੀਂ ਹੈਗਾ, ਇਹ ਸਾਰੀ ਮਿਲ ਕੇ ਜਿਹੜੀ ਸੇਵਾ ਹੈਗੀ ਸਾਰੀ ਕੀਤੀ ਗਈ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਸਾਰੀ ਟੀਮ ਵਰਕ ਹੀ ਕੰਮ ਕਰਦਾ ਸੀਗਾ ਜੀ ਬਾਈ।
ਹੂੰ
ਜਿਵੇਂ ਹੁਣ ਇਹ ਨਹੀਂ ਇਕੱਲਾ ਚੱਲਣ ਦਾ, ਨਾਲ ਬੰਦੇ ਨੇ ਫੋਨ ਆਉਂਦੇ ਹੌਸਲਾ ਉੱਦਾਂ ਹੀ ਵੱਧਦਾ, ਹੈ ਨਾ।
ਹੂੰ ਹੂੰ।
ਜਿਵੇਂ ਜਿਵੇਂ ਬੰਦਾ ਹੌਸਲਾ ਦਿੰਦਾ ਉੱਕਣਾ ਫਿਰ ਆਪਾਂ ਚੱਲੀ ਜਾਈਦਾ ਜੀ।
ਤੇ ਹੁਣ ਜਿਹੜਾ ਤੁਸੀਂ ਲਾਸਟ 10 ਟਰੈਕਟਰ ਦੇ ਗਏ, ਹੁਣ ਲਗਾਤਾਰ ਜਿਹੜੀ ਸੇਵਾ ਹੈਗੀ ਬਰਕਰਾਰ ਹੈਗੀ, ਜਿਵੇਂ ਮਨਕੀਰਤ ਵਾਰ-ਵਾਰ ਕਹਿ ਰਿਹਾ ਕਿ ਇੱਥੇ ਜਿਹੜੇ ਖਜ਼ਾਨਾ ਹੈਗਾ, ਗੁਰੂ ਦਾ ਖਜ਼ਾਨਾ ਕਦੇ ਮੁੱਕਣਾ ਨਹੀਂ ਹੈਗਾ।
ਉਹ ਤਾਂ ਚਲੋ ਪਰਮਾਤਮਾ ਕਹਿੰਦਾ ਸਾਨੂੰ ਪਤਾ ਹੀ ਹੈ ਜੀ।
ਹੂੰ ਹੂੰ
ਹੁਣ ਫੇਰ ਆਪਣਾ ਹਫ਼ਤੇ ਤੱਕ ਸ਼ਾਇਦ ਦੁਬਾਰੇ ਫੇਰ ਤਿਆਰੀ ਹੈ ਜਾਣ ਦੀ, ਉਦੋਂ ਹੀ ਚੱਲੀ ਜਾਣਾ ਸਾਰਾ।
ਹੂੰ। ਮਤਲਬ ਫਿਰ ਟਰੈਕਟਰਾਂ ਦੀ ਸੇਵਾ ਦੇ ਨਾਲ ਜਿਹੜੀ ਨਗਦੀ ਸੇਵਾ ਹੈਗੀ, ਫਿਰ ਉਹ ਤੁਸੀਂ ਰਿਸਰਚ ਕਰਦੇ ਹੋ, ਪਹਿਲਾਂ ਜਾਂਦੇ ਹੋ ਉਸ ਏਰੀਏ 'ਚ ਜਾਂਦੇ ਹੋ। ਹੁਣ ਕਿਹੜਾ ਏਰੀਆ ਤੁਹਾਨੂੰ ਲੱਗਦਾ ਕਿ ਜਿੱਥੇ ਹੁਣ ਜਾਣਾ ਬੜਾ ਜ਼ਰੂਰੀ ਹੈਗਾ?
ਇਹ ਫਿਰੋਜ਼ਪੁਰ ਹੀ ਜਾਊਂਗੇ ਜੀ, ਫਿਰੋਜ਼ਪੁਰ ਤੋਂ ਥੋੜ੍ਹੇ ਜਿਹੇ ਨਾਲ ਅੱਗੇ ਦੂਸਰੇ ਜ਼ਿਲ੍ਹੇ ਪਿੰਡ ਪੈ ਜਾਂਦੇ ਥੋੜ੍ਹੇ ਜਿਹੇ ਉਹ ਰਹਿ ਗਏ, ਉੱਥੇ ਜਾਣਾ ਹੁਣ ਬਾਰਡਰ ਦੇ ਨਾਲ ਨਾਲ ਤਾਰ ਦੇ ਰਹਿ ਗਏ ਨਹੀਂ, ਉੱਥੇ ਜਾਣਾ ਹੁਣ ਵਿੱਚ ਵਿੱਚ ਨਾਲ ਹੀ ਹੈ, ਨਾਲ ਨਾਲ।
ਹੂੰ ਹੂੰ ਹੂੰ। ਮਤਲਬ ਫਾਜ਼ਿਲਕਾ ਜਿਹੜਾ ਬਾਰਡਰ ਜਿੰਨਾ ਦਾ ਨਾਮ ਹੈਗਾ।
ਹਾਂਜੀ, ਉਹ
ਤੇ ਮਨਕੀਰਤ ਇਹ ਵੀ ਵਾਰ-ਵਾਰ ਕਹਿ ਰਿਹਾ ਕਿ ਕਹਿੰਦੇ ਲਗਾਤਾਰ ਥ੍ਰੈਟ ਵੀ ਆ ਰਹੇ ਨੇ, ਮੈਂ ਫਿਰ ਵੀ ਉਹ ਵਾਰ-ਵਾਰ ਜ਼ਿਕਰ ਕਰਦੇ ਨੇ, ਪਰ ਉਹ ਕਹਿੰਦੇ ਪਰ ਪਰਮਾਤਮਾ ਨਾਲ ਹੈਗਾ ਬਸ।
ਥ੍ਰੈਟ ਤਾਂ ਤੁਸੀਂ ਦੇਖਿਆ ਉਦਣ ਮੀਡੀਆ ਵਾਲੇ ਨਾਲੇ ਸੀਗੇ, ਜਦੋਂ ਗੱਡੀਆਂ ਅੱਗੇ ਪਿੱਛੇ ਲੱਗ ਕੇ ਘੇਰਦੀਆਂ, ਉਹਦਾ ਚੱਲੀ ਜਾਂਦਾ ਵੀ ਨਾਲ ਨਾਲ ਚੱਲਣਾ ਹੀ ਹੈ।
ਹਾਂ ਹੂੰ ਨਹੀਂ, ਉਹ ਗੱਡੀਆਂ ਜਿਹੜੀਆਂ ਇੱਕਦਮ, ਉਹ ਇੱਕ ਮੈਂ ਇੰਟਰਵਿਊ ਵੀ ਕਿਸੇ ਨਿੱਜੀ ਚੈਨਲ ਤੇ, ਇੱਕਦਮ ਗੱਡੀਆਂ ਰੁਕਦੀਆਂ ਨੇ, Mankirt Aulakh ਵਾਇਰਲੈਸ ਤੇ ਗੱਲ ਕਰਦਾ ਆਪਣੇ ਥਾਣੇਦਾਰ ਨਾਲ, ਉਹ ਕੀ ਕੀ ਸੀ?
ਬਾਈ ਉਹ ਨਵੀਆਂ ਗੱਡੀਆਂ ਜਿੱਥੇ ਨਾ ਧਨੌਲੇ ਦੀਪਕ ਢਾਬੇ ਦੇ ਖਾਣਾ ਖਾ ਰਹੇ ਸੀ, ਉੱਥੇ ਪਹਿਲਾਂ ਨਵੀਆਂ ਗੱਡੀਆਂ ਆ ਕੇ ਸਰਚ ਕਰੀ ਗਈਆਂ, ਦੇਖੀ ਗਈਆਂ, ਬੰਦੇ ਆਉਂਦੇ ਆ ਤੁਰ ਕੇ ਪਹਿਲਾਂ ਦੇਖ ਜਾਂਦੇ।
ਹੂੰ ਹੂੰ ਹੂੰ
ਉਹ ਫਿਰ ਅੱਗੇ ਉਹਨਾਂ ਨੇ ਦੋ ਤਿੰਨ ਗੱਡੀਆਂ ਅੱਗੇ ਲਾਈਆਂ ਹੋਈਆਂ ਸੀਗੀਆਂ, ਫਿਰ ਗੱਡੀਆਂ ਅੱਗੇ ਪਿੱਛੇ ਉਹਦਾ ਕਾਫਲਾ ਜਾਣਾ ਸੀਗਾ ਤਾਂ ਬਚਾ ਰਿਹਾ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ।
ਹੂੰ ਹੂੰ ਮਤਲਬ ਕੋਈ ਨਾ ਕੋਈ ਜਿਹੜੇ ਹੈਗੇ ਨੇ, ਜਿਹੜੇ ਉਹਨਾਂ ਦੀ ਵਾਰ-ਵਾਰ ਰੈਕੀਆਂ ਜਿਹੜੀਆਂ, ਮਤਲਬ ਉਹ ਮਤਲਬ ਕਹਿੰਦੇ ਵੀ ਸ਼ੁਰੂਆਤ ਹੈਗੀ ਹੈ, ਮਤਲਬ ਲੋਕ ਕਰ ਰਹੇ ਨੇ, ਪਰ ਉਹ ਵਿਚਾਰਾ ਫਿਰ ਵੀ ਡਟਿਆ ਹੋਇਆ ਵੀ ਜਿਹੜਾ ਕਹਿੰਦਾ ਵੀ ਮੈਂ ਪਿੱਛੇ ਨਹੀਂ ਹਟਣਾ ਹੁਣ।
ਹਾਂਜੀ ਹਾਂਜੀ, ਜਿਵੇਂ ਤੁਸੀਂ ਕਿ ਦੱਸ ਰਹੇ ਹੋ, ਡਟਣਾ ਤਾਂ ਪੈਣਾ ਹੀ ਹੈ ਬਾਈ, ਹੋਰ ਨੂੰ ਭੇਜੂਗੇ ਸਾਨੂੰ ਪਤਾ ਨਹੀਂ ਕਿੱਦਾਂ ਚੱਲੂ ਕਿੱਦਾਂ ਨਹੀਂ।
ਹੂੰ
ਹੁਣ ਗਰਾਊਂਡ ਲੈਵਲ 'ਤੇ ਆਪ ਰਹਿ ਕੇ ਕੰਮ ਕਰਦੇ ਤਾਂ ਥੋੜ੍ਹਾ ਪਤਾ ਰਹਿੰਦਾ ਨਾਲ ਨਾਲ ਵੀ ਕਿੱਥੇ ਹੋਇਆ ਕਿੱਥੇ ਨਹੀਂ।
ਮਤਲਬ ਹੌਸਲੇ 'ਚ ਮਨਕੀਰਤ ਸਰ ਨਾਲ ਸਿਹਤ ਕਹਿੰਦੇ ਸੀ ਥੋੜੀ ਜਿਹੀ ਖਰਾਬ ਹੋਈ ਹੈ ਕੋਈ।
ਉਹ ਬਾਈ ਉੱਥੇ ਨਾ ਇਨਫੈਕਸ਼ਨ ਬਹੁਤ ਹੈ।
ਹੂੰ
ਆਹ ਦੇਖੋ ਹੁਣ ਜਿਵੇਂ ਮੂੰਹ ਸਾਰੀ ਸਕਿਨ ਛਿੱਲ ਗਈ, ਉੱਥੇ ਜਦੋਂ ਇੱਕ ਲੱਖ ਗੱਡੀ 'ਚ ਬਹਿ ਜਾਂਦੇ ਆ, ਫਿਰ ਇੱਕ ਲੱਖ ਟੈਂਪਰੇਚਰ ਹੋਰ ਹੁੰਦਾ, ਗਰਮੀ ਹੁੰਦੀ ਆ, ਗਰਮ ਸਰਦ ਹੁੰਦੇ, ਤਿੰਨ ਤਿੰਨ ਚਾਰ ਚਾਰ ਵਾਰ ਤਾਂ ਪੇਨ ਕਿਲਰਾਂ ਲੈਂਦੇ, ਸਿਰ ਦੁਖਣ ਲੱਗ ਜਾਂਦੇ ਗਰਮ ਸਰਦ।
ਹੂੰ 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 ਮਤਲਬ ਮਨਕੀਰਤ ਵੀ ਸ਼ਾਇਦ ਉਹ ਖਾਂਸੀ ਕਰਕੇ ਬਿਮਾਰ ਹੋਏ ਨੇ ਮਸੀ ਨਾ, ਮਤਲਬ ਬਿਮਾਰ ਹੈਗੇ ਨੇ।
ਉਸੇ ਕਰਕੇ ਬਾਈ ਉੱਦਾਂ ਹੀ ਜਦੋਂ ਤੁਰ ਕੇ ਹੁਣ ਕਈ ਘਰਾਂ ਤੱਕ ਪਾਣੀ ਆ, ਅਸੀਂ ਨਿਕਲ ਕੇ ਜਾਂਦੇ ਹਾਂ ਕਾਰਾਂ 'ਚੋਂ, 2-2 ਕਿਲੋਮੀਟਰ ਤੁਰ ਕੇ ਜਾਣਾ ਪੈਂਦਾ, ਉਹ ਉਦੋਂ ਹੁੰਦਾ ਐਵੇਂ।
ਹੂੰ ਹੂੰ ਮਤਲਬ ਮੈਡੀਸਨ ਦੀ ਜ਼ਰੂਰਤ ਪੈ ਰਹੀ ਹੈ। ਤੇ ਸਾਡੇ ਨਾਲ ਬਾਈ ਹੈਗੇ ਨੇ, ਤੁਸੀਂ ਆਪਣਾ ਤੁਹਾਡਾ ਨਾਮ ਪਹਿਲਾਂ ਤਾਂ ਜਾਣਨਾ ਚਾਹਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ
ਮੇਰਾ ਨਾਮ ਸੰਤ ਮਾਮੂਪੁਰ ਤੋਂ ਹਾਂ ਮੈਂ, ਡਿਸਟ੍ਰਿਕਟ ਮੋਹਾਲੀ।
ਜੀ ਜੀ। ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਸਾਰੇ ਜਿਹੜੀ ਟੀਮ ਸਨਮਾਨ ਕਰ ਰਹੀ ਹੈ? ਤੁਸੀਂ ਬਜ਼ੁਰਗੋ, ਤੁਸੀਂ ਵੀ ਅੱਗੇ ਆਓ ਥੋੜਾ ਜਿਹਾ। ਇੱਕ ਵੇਖੋ, ਸੁਹਾਣਾ ਦਾ ਪੁੱਤ ਹੈਗਾ, ਅੱਜ ਪੂਰੇ ਪੰਜਾਬ 'ਚ ਨਾਮ ਬਣਿਆ ਹੋਇਆ।
ਹਾਂਜੀ ਹਾਂਜੀ, ਬਹੁਤ ਹੌਸਲਾ ਜੀ ਉਹ ਬੱਚੇ ਨੂੰ ਹਮੇ ਦਿਉਂਗੇ ਵੀ ਇਹਨੇ ਬਹੁਤ ਵੱਧ ਚੜ੍ਹ ਕੇ ਕੰਮ ਕਰਿਆ, ਬਹੁਤ ਉੱਥੇ ਜਾ ਕੇ ਜਿਹੜਾ ਮਦਦ ਦੀ ਲੋੜ ਸੀ ਉੱਥੇ ਜਾ ਕੇ ਇਹਨੇ ਮਦਦ ਕਰੀ।
ਹੂੰ ਹੂੰ ਮਤਲਬ ਲੱਗਦਾ ਕਿ ਜਦੋਂ ਕਹਿੰਦੇ ਨੇ ਬੱਚਾ ਸੀ ਉਦੋਂ ਹੋਰ, ਹੁਣ ਜਦੋਂ ਆਪਦੇ ਘਰੇ ਬੱਚੇ ਹੋ ਜਾਂਦਾ ਫਿਰ ਪਤਾ ਲੱਗਦਾ ਵੀ ਉਹਨਾਂ ਦੀ ਕੀ ਮਜਬੂਰੀਆਂ ਹੁੰਦੀਆਂ, ਜਦੋਂ ਬੱਚੇ ਅੱਜ ਹੱਥ ਫੈਲਾ ਰਹੇ ਨੇ ਕਿ ਅਸੀਂ ਸਾਡੀ ਮਦਦ ਲਈ ਕੋਈ ਅੱਗੇ ਆਏ।
ਇਹਦਾ ਮਦਦ ਤਾਂ ਹੁਣ ਇਹਨੂੰ ਬਾਬਿਆਂ ਦੀ ਅਸੀਸ ਬਾਹਰ ਹੈਗੀ, ਆਪੇ ਮਦਦ ਕਰ ਰਿਹਾ।
ਹੂੰ
ਇਹਦਾ ਬੱਚੇ ਤਾਂ ਹੈ ਹੋਏ, ਬੱਚੇ ਵੀ ਪਾਲਣੇ ਹੈ, ਉੱਧਰ ਵੀ ਮਦਦ ਜ਼ਰੂਰੀ ਹੈ, ਬਹੁਤ ਵੱਧ ਚੜ੍ਹ ਕੇ ਕਰ ਰਿਹਾ ਮਦਦ।
ਹੂੰ ਹੂੰ ਵੇਖਿਆ ਵੀ ਅੱਜ ਵੈਦਵਾਨ ਤੁਹਾਡੇ ਪੂਰੇ ਪੁਆਧ ਦਾ ਨਾਂ ਪੂਰੇ ਰੂਪੇ ਨੂੰ ਜਦੋਂ ਮਨਕੀਰਤ ਕਹਿੰਦਾ ਰੂਪੇ ਬਾਈ ਉਰੇ ਆ, ਸਾਰੇ ਲੋਕ ਹੁਣ ਰੂਪੇ ਨੂੰ ਵੀ ਜਾਣਨ ਲੱਗ ਗਏ ਵੱਡੇ ਪੱਧਰ ਤੇ।
ਹਾਂਜੀ, ਇਹਨੇ ਤਾਂ ਇਲਾਕੇ ਕੀ ਆਪਣੇ ਕੀ ਬਹੁਤ ਵੱਧ ਚੜ੍ਹ ਕੇ ਉਹ ਕਰਾ ਦੀ, ਐਨ ਆਪਣੇ ਮਦਦ ਕਰੀ ਵਿਚਾਰਿਆਂ ਕੀ ਜਿਹੜਿਆਂ ਕੀ ਮਦਦ ਜ਼ਰੂਰੀ ਸੀ।
ਹੂੰ ਹੂੰ ਹੂੰ
ਆਪਣੇ ਇਲਾਕੇ ਕੀ ਵੀ ਬਹੁਤ ਚੜ੍ਹਾਈ ਹੋ ਗਈ ਵੀ ਫਲਾਣਾ ਬੰਦੇ ਕੇ ਨਾਂ ਪਰ ਰੂਪਾ ਸਿੰਘ ਮਦਦ ਕਰ ਰਿਹਾ।
ਹੂੰ ਪੁਆਧ ਦਾ ਬਹੁਤ ਵੱਡਾ ਜ਼ਿਕਰ ਹੈਗਾ, ਅਸੀਂ ਚਾਹੇ ਗੁਰਬਾਣੀ ਵਿੱਚ ਪੁਆਧ ਸ਼ਬਦ ਨੂੰ ਲਿਆ ਗਿਆ, ਚੱਲ ਹਾਲੇ ਤੁਸੀਂ ਜਿਹੜੇ ਇਹਨਾਂ ਸ਼ਬਦਾਂ ਨੂੰ ਜਾਂ ਇਹਨਾਂ ਸੇਵਾ ਦੇ ਨਾਲ ਪੁਆਧੀਆਂ ਨੂੰ ਜਿਉਂਦਾ ਰੱਖਿਆ ਹੈਗਾ।
ਜਿਉਂਦਾ ਜੀ, ਬਹੁਤ ਪੌਦਿਆਂ ਦਾ ਜਿਉਂਦਾ ਜੀ, ਇੱਥੇ ਬਾਬੇ ਕੀ ਸੇਵਾ ਕਰ ਰਹੇ ਹੈ।
ਹੂੰ
ਬਾਕੀ ਇਹ ਵੀ ਵਿਚਾਰਾ ਬਹੁਤ ਸੇਵਾ ਕਰਾ ਇਹਨੇ ਪਿਛਲੇ ਸਾਲ, ਹੁਣ 4 ਕੁ ਮਹੀਨੇ ਹੋ ਗਏ ਜੱਗ ਕਰੀ ਹੈ ਬਹੁਤ ਤਕੜੀ, ਸਾਰੇ ਪਿੰਡ ਨੂੰ ਬੁਲਾ ਕੇ ਸੁਨੇਹਾ ਦੇ ਕੇ।
ਹੂੰ ਹੂੰ ਤੁਸੀਂ ਦੋ ਸ਼ਬਦ ਜੀ।
ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡਾ ਭਰਾ ਆ ਰੂਪਾ ਸੋਹਾਣਾ, ਜਿਹਨੇ ਸਾਡੇ ਇਲਾਕੇ ਦਾ ਨਾਂ, ਇਹ ਜਿਹੜੀ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਇਹ ਸਾਡੇ ਮਤਲਬ ਵੀ ਇੱਕ ਬਹੁਤ ਹੀ ਭਗਤ ਹੋਏ ਆ, ਭਗਤ ਆਸਾਰਾਮ, ਜਿਨ੍ਹਾਂ ਨੇ ਅੱਜ ਤੋਂ 100 ਸਾਲ ਪਹਿਲਾਂ ਜਿਹੜੀਆਂ ਗੱਲਾਂ ਹੋਣੀਆਂ ਸੀ ਉਹ ਅੱਜ ਦੱਸਤੀਆਂ ਸੀ ਪਹਿਲਾਂ। ਉਹ ਪਵਿੱਤਰ ਸਥਾਨ ਤੇ ਆਪਾਂ ਖੜ੍ਹੇ ਹਾਂ। ਬਾਈ ਰੂਪੇ ਨੇ ਤਾਂ ਪੁਆਧ ਦਾ ਸਿਰ ਉੱਚਾ ਕਰਤਾ। ਇਹ ਜੇ ਬਿਰਲੇ ਪੁੱਤ ਮਾਵਾਂ ਜੰਮਦੀਆਂ ਜਿਹੜੇ ਇਹੋ ਜਿਹੇ ਕੰਮ ਕਰ ਸਕਦੇ ਆ।
ਮਤਲਬ ਲਗਾਤਾਰ ਵੇਖੋ, ਅੱਜ ਕੱਲ੍ਹ ਆਪਦੇ ਬੱਚਿਆਂ ਨੂੰ ਪਾਲਣ ਵਾਸਤੇ ਅਸੀਂ ਸੋਚਦੇ ਹਾਂ ਵੀ ਵਾਧੂ ਪੈਸਾ ਨਾ ਦਿੱਤਾ ਜਾਵੇ, ਤਾਂ ਅੱਜ ਉਹਨਾਂ ਲੋਕਾਂ ਤੱਕ ਪੈਸਾ ਦੇਣਾ ਬੜਾ ਔਖਾ ਹੁੰਦਾ, ਆਪਦੇ ਖਜ਼ਾਨਿਆਂ 'ਚ ਪੈਸਾ ਕੱਢਣਾ ਬਹੁਤ ਔਖਾ ਹੁੰਦਾ।
ਪੈਸਾ ਬਹੁਤ ਲੋਕਾਂ ਕੋਲ ਆ ਬਈ, 50-50 ਸਾਲ ਹੋ ਗਏ ਰਾਜਨੀਤੀ ਕਰਦਿਆਂ ਨੂੰ ਲੋਕਾਂ ਨੂੰ ਨਾ, ਅਰਬਾਂ, ਉਹਨਾਂ ਨੂੰ ਪਤਾ ਨਹੀਂ ਉਹਨਾਂ ਦੇ ਕਿਹੜੇ ਕਿਹੜੇ ਬੈਂਕਾਂ 'ਚ ਪੈਸਾ ਪਿਆ, ਪਰ ਕੱਢਣਾ ਬਹੁਤ ਔਖਾ ਆ। ਇਹ ਵੀ ਕੋਈ ਮਾਂ ਦਾ ਸੂਰਮਾ ਪੁੱਤ ਹੀ ਕਰ ਸਕਦਾ, ਹਰ ਇੱਕ ਦਾ ਜਿਗਰਾ ਨਹੀਂ ਹੁੰਦਾ ਐਡਾ ਵੱਡਾ।
ਵੀ ਅਸੀਂ ਵੇਖੀਏ ਕਿੰਨੀ ਇੰਡਸਟਰੀ, ਕਿੰਨੇ ਕਲਾਕਾਰ, ਕਿੰਨੇ ਕੀ, ਹਰ ਬੜੀ ਤਰ੍ਹਾਂ ਦੇ ਲੋਕ ਹੈਗੇ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸਾ, ਡਾਕਟਰ ਈਵਨ ਕਿ ਕਿੰਨਾ ਅੱਜ ਕੌਣ ਅੱਗੇ ਖੜੇ ਨੇ ਉਹ ਪਰਮਾਤਮਾ ਜਾਣਦਾ ਹੈ।
ਇਹ ਪ੍ਰਮਾਤਮਾ ਦੀ ਮਿਹਰ ਹੁੰਦੀ ਹੈ ਜੀ ਕੋਈ। ਇਹ ਧਰਤੀ ਹੈ ਪੁਆਧ ਦੀ, ਇਹ ਸ਼ੁਰੂ ਤੋਂ ਹੀ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਬਹੁਤ ਵੱਡੇ ਮਾਣ ਵਾਲੀ ਗੱਲ ਆ ਇਸ ਇਲਾਕੇ ਦੇ ਲਈ, ਪਿੰਡ ਸੋਹਾਣੇ ਦੇ ਲਈ। ਸਾਰੇ ਇਹ ਸਾਡਾ ਕਬੂਤਰਬਾਜ਼ ਜਗਤ ਆ ਜਿਹੜੇ ਅਸੀਂ ਇਕੱਠੇ ਹੋਏ ਆ ਸਾਰੇ, ਹਨਾ। ਪੰਜਾਬ ਮਤਲਬ ਵੀ Birds and Animal Welfare Society Mohali ਦੇ ਜਿਹੜੇ ਮੈਂਬਰ ਆ ਸਾਰੇ ਹੀ, ਇਹ ਜਾਨਵਰਾਂ ਨਾਲ ਵੀ ਬਹੁਤ ਪਿਆਰ ਆ ਬਾਈ ਨੂੰ ਤੇ ਹਰ ਇੱਕ ਚੀਜ਼ ਨੂੰ ਵੱਧ ਚੜ੍ਹ ਕੇ ਹਿੱਸਾ ਲੈਂਦਾ। ਕਦੇ ਇਹ ਹੁਣ ਤਾਂ ਮੀਡੀਆ, ਇਹ ਮੀਡੀਆ ਦੇ ਸਾਹਮਣੇ ਹੀ ਹੁਣ ਆਇਆ।
ਕਬੱਡੀ ਦਾ ਵੀ, ਅੱਛਾ,
ਇਹ ਸਮਾਜ ਸੇਵੀ ਸ਼ੁਰੂ ਤੋਂ ਹੀ ਆ। ਕੋਈ ਪਿੰਡ 'ਚ ਕੋਈ ਹੋਵੇ, ਬਾਹਰ ਕੋਈ ਹੋਵੇ, ਕੋਈ ਸਪੋਰਟਸਮੈਨ ਹੋਵੇ, ਉਹਦੀ ਮਦਦ ਕਰਨੀ ਆ, ਇਹ ਸ਼ੁਰੂ ਤੋਂ ਹੀ ਕਰਦਾ ਆ ਰਿਹਾ।
ਕਬੱਡੀ ਦਾ ਵੀ ਤੁਸੀਂ, ਮੈਂ ਸੁਣਿਆ ਵੀ ਤੁਸੀਂ ਇੱਥੇ ਵੱਡਾ ਬਹੁਤ ਮਹਾਂ ਮੁਕਾਬਲੇ ਕਰਾਉਂਦੇ ਹੋ।
ਹਰ ਸਾਲ ਹੀ ਹੁੰਦਾ ਜੀ ਉਹ।
ਹਾਂਜੀ, ਹੁਣ ਐਤਕੀ ਵੱਡੀ ਚੈਂਪੀਅਨਸ਼ਿਪ ਹੈ ਜੀ, ਜਿਹਦੇ ਵਿੱਚ ਆਪਾਂ ਆਲ ਕਲੱਬ ਨੇ, ਉਹਦੇ ਵਿੱਚ ਟਰੈਕਟਰ ਨੇ 3.5 ਲੱਖ ਨਾਮ ਹੈ, ਤਾਂ ਦੂਜਾ 2 ਲੱਖ, ਪਤਾ ਨਹੀਂ 2.5 ਲੱਖ ਰੱਖਿਆ ਹੋਇਆ।
ਹੂੰ ਹੂੰ ਹੂੰ
ਫਿਰ ਉਹ ਤੋਂ ਤਿੰਨ ਬਾਹਰ ਵਾਲੇ ਜਿਹੜੇ ਪਲੇਅਰ ਹੁੰਦੇ ਆ, ਉਹਦੇ ਵਿੱਚ ਬੁਲਟ ਹੈਗੇ ਬੈਸਟ ਰੇਡਰ ਜਾਫੀ ਨੂੰ 1,71,000 ਉਹ 'ਚ ਹੈਗਾ।
ਹੂੰ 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 ਹੂੰ
ਫਿਰ ਜਿਵੇਂ 75 ਕਿਲੋ ਆ ਗਈ, ਉਹਦੇ ਵਿੱਚ ਵੀ ਮੋਟਰਸਾਈਕਲ ਹੈ।
ਹੂੰ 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 ਹੂੰ
ਫਿਰ ਆ ਗਏ ਬਲਦ ਭਜਾਨੇ, ਉਹਦੇ ਵਿੱਚ ਵੀ ਮੋਟਰਸਾਈਕਲ ਹੈ। ਸ਼ਿਕਾਰੀ ਕੁੱਤੇ ਵਾਲੇ ਨੂੰ ਮੋਟਰਸਾਈਕਲ ਹੈ ਅਤੇ ਦੂਜਾ ਘੋੜਿਆਂ ਵਾਲੇ ਨੂੰ ਵੀ ਮੋਟਰਸਾਈਕਲ ਹੈਗਾ।
ਹੂੰ ਹੂੰ।
ਇੱਕ ਸਾਡਾ ਕਬੂਤਰਾਂ ਦਾ ਰਹਿ ਗਿਆ, ਉਹ ਜਦੋਂ ਸੀਜ਼ਨ ਆ ਗਿਆ ਫਿਰ ਉਹ ਅਸੀਂ ਉਹ 'ਚ ਬੜਾ ਹੀ ਕੰਮ ਕਰੂੰਗੇ ਫਿਰ।
ਮੇਰਾ ਆਖਰੀ ਸਵਾਲ ਹੈਗਾ, ਕਹਿੰਦੇ ਹੁਣ ਕਹਿੰਦੇ ਨੇ ਘਰ ਵਸਾਣੇ ਤਾਂ ਤੁਸੀਂ ਜ਼ਿੰਮੇਵਾਰ ਚੱਕ ਲਈ, ਕਹਿੰਦੇ ਇਸ ਤੋਂ ਬਾਅਦ ਜਿਹੜੀਆਂ ਭੈਣਾਂ ਦੇ ਵਿਆਹ ਰਹਿ ਜਾਣਗੇ, ਕਹਿੰਦੇ ਉਹ ਵੀ ਮਨਕੀਰਤ ਨੇ ਕਿਹਾ ਕਿ ਉਹ ਵੀ ਅਸੀਂ ਖਾੜੇ ਖੂੜੇ ਲਾ ਕੇ ਤਗੜੇ ਤਰੀਕੇ ਨਾਲ ਕਰਾਂਗੇ, ਇਹ ਨਹੀਂ ਹੈਗਾ ਕੋਈ ਗਰੀਬੀ ਜੀ ਨਹੀਂ ਵਿਖਾਵਾਂ ਕਹਿੰਦੇ ਹੁੰਦੇ ਸੀ।
ਬਾਈ ਉਹ ਚੱਲ ਰਿਹਾ ਜੀ ਸਾਡਾ, ਅੱਜ ਵੀ ਹੁਣੇ ਗੱਲ ਕਰਕੇ ਹਟੇ ਆ, ਉਹ ਚੰਗੇ ਲੈਵਲ 'ਤੇ ਹੋਊਗਾ ਜੀ।
ਹੂੰ ਹੂੰ
ਉਹ ਥੋੜ੍ਹੇ ਟਾਈਮ 'ਚ ਨਾ ਵੀ ਫਰਵਰੀ ਦੇ ਐਂਡ 'ਤੇ ਅਸੀਂ ਰੱਖੂਗੇ 251 ਜਾਂ 551, ਜਿੰਨਾ ਵੀ ਚੱਲਿਆ ਬਾਈ ਉਹ ਸਾਰਾ, ਜਿਵੇਂ ਉਧਰ ਜਿਨ੍ਹਾਂ ਦੇ ਘਰ ਸਾਰੇ ਗਰੀਬਾਂ ਹੈ ਨਾ ਸਿਸਟਮ, ਗਰੀਬ ਤਾਂ ਚਲੋ ਪਰਮਾਤਮਾ ਕਾਹਨੂੰ ਕਹਾਉਂਦਾ ਜੀ, ਬਾਕੀ ਉਹ ਜਿਨ੍ਹਾਂ ਲੋੜਵੰਦ ਧੀਆਂ ਦਾ ਉਹ ਸਾਰਾ ਚੱਲੂਗਾ ਜੀ।
ਹੂੰ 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 ਹੂੰ।
ਇੱਕ ਮੈਂ ਗੱਲ ਕਹਿਣੀ ਚਾਹੂੰਗਾ ਜੀ ਹੋਰ, ਸਾਡੇ ਇਲਾਕੇ 'ਚ ਨਾ ਸ਼ੁਰੂ ਤੋਂ ਇੱਕ ਤਰਾਸਦੀ ਆ ਵੀ ਜਿਹੜੇ ਲੀਡਰ ਆਉਂਦੇ ਆ ਨਾ ਹੋਰ ਇਲਾਕਿਆਂ 'ਚੋਂ ਆ ਕੇ ਇੱਥੇ ਪ੍ਰਗਟ ਹੁੰਦੇ ਆ, ਮੋਹਾਲੀ ਹੋ ਗਿਆ, ਖਰੜ ਹੋ ਗਿਆ, ਹੋਰ ਪਾਸੇ ਹੋ ਗਿਆ।
ਜੀ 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 ਜੀ।
ਅਸੀਂ ਚਾਹੁੰਦੇ ਹਾਂ ਵੀ ਰੂਪੇ ਵਰਗਾ ਕੋਈ ਧੜਕ ਸਾਡੇ ਏਰੀਆ ਦਾ ਕੋਈ ਲੀਡਰ ਸਾਡੇ ਏਰੀਏ 'ਚ ਪੈਦਾ ਹੋਵੇ ਤਾਂ ਸਾਡੇ ਵੀ ਇਲਾਕੇ ਦੀ ਮਤਲਬ ਵੀ ਹੋਰ ਸੁਧਾਰ ਹੋ ਸਕਦਾ।
ਮਤਲਬ ਜਿਹੜੇ ਇਹ ਸੱਚੇ ਲੀਡਰ ਹੁੰਦੇ ਨੇ, ਜਿਵੇਂ ਤੁਸੀਂ ਕਹਿ ਦਿੱਤਾ ਵੀ
ਇਹ ਸੱਚੇ ਲੀਡਰ ਆ, ਇਹ ਸੱਚੇ ਲੀਡਰ ਆ। ਭਾਸ਼ਣ ਤਾਂ ਬਹੁਤ ਦੁਨੀਆ ਨੂੰ ਦੇਣਾ ਆਉਂਦਾ, ਪਰ ਜਿਹੜਾ ਗਰਾਊਂਡ ਲੈਵਲ ਤੇ ਕੰਮ ਕਰਨਾ ਉਹੀ ਸੱਚਾ ਲੋਕਾਂ ਦਾ ਮਸੀਹਾ ਹੁੰਦਾ।
ਆ ਗਿਆ।
ਤੇ ਆਖਰੀ ਮਨਕੀਰਤ ਨਾਲ ਹੁਣ ਗੱਲ ਹੁੰਦੀ ਹੈ, ਰਿਪੀਟ ਹੋ ਰਹੀ ਹੈ?
ਹਾਂਜੀ ਹਾਂਜੀ, ਗੱਲ ਤਾਂ ਆਪਣੇ 24
ਗੋਲਡਨ ਹਾਰਟ ਦਾ ਵੀ ਨਾਮ ਅੱਗੇ ਆ ਰਿਹਾ, ਰਾਮ ਸਿੰਘ ਰਾਣਾ ਕਹਿੰਦੇ ਨੇ, ਉਹ ਵੀ ਮਨਕੀਰਤ ਨੇ ਵੀ ਜ਼ਿਕਰ ਕੀਤਾ, ਕਹਿੰਦੇ ਉਹ ਤਾਂ 1100 ਦਾ ਐਲਾਨ ਕਰਤਾ, ਕਹਿੰਦੇ ਬੜਾ ਸਵਾਦ ਆ ਗਿਆ।
ਉਹਨੇ ਤਾਂ ਬਾਈ ਹੋਰ ਵੀ ਕਰਨਾ, ਉਹਦੇ ਦਾ ਸਾਨੂੰ ਪਤਾ ਬਿਜ਼ਨਸ, ਉਹ ਝੋਟਾ ਬੰਦਾ, ਉਹ ਤਾਂ ਪਹਿਲਾਂ ਕਿਸਾਨੀ ਟਾਈਮ 'ਚ ਬਾਹਰ ਪਹਿਲਾਂ ਹੀ ਖੜ ਕੇ ਬਾਹਰ ਨਿਕਲ ਗਏ, ਉਹ ਤਾਂ ਹੁਣ ਵੀ ਉਹਦਾ ਲੈਵਲ ਹੀ ਲੱਗ ਗਿਆ।
ਮਿਲੋਗੇ ਉਹਨਾਂ ਨਾਲ ਇਕੱਠੇ ਮਿਲ ਕੇ ਹੋਵੇਗਾ ਵੀ ਤੁਹਾਡੇ ਨਾਲ ਹੋਇਆ ਰਾਣੇ ਦਾ ਸੰਪਰਕ ਕੋਈ?
ਚੱਲਦੀ ਹੈ, ਮਨਕੀਰਤ ਨਾਲ ਗੱਲ ਹੋਈ ਜਾਂਦੀ ਹੈ। ਉਹ ਡਾਟਾ ਡੂਟਾ ਪੁੱਛਦੇ ਆ, ਜਿਵੇਂ ਹੁਣ ਕੱਲ ਮੈਨੂੰ ਲੱਗਦਾ, ਪਤਾ ਨਹੀਂ ਅੱਜ ਜਾਣਾ ਸੀ, ਪਰ ਅੱਜ ਥੋੜੇ ਦੋ ਤਿੰਨ ਕੰਮ ਹੈ, ਉਹ ਤੋਂ ਬਾਅਦ ਦੇਖਦੇ ਆ। ਉਹ ਤਾਂ ਗਏ ਹੋਏ ਆ, ਉੱਥੇ ਹੀ ਨੇ।
ਅੱਛਾ, ਰਾਮ ਸਿੰਘ ਰਾਣਾ ਦੇ ਨਾਲ ਮੀਟਿੰਗ 'ਚ ਹੈਗੇ ਨੇ।
ਉਹ ਉੱਥੇ ਹੀ ਹੈ।
ਮਿਲ ਕੇ ਸਾਰੇ ਜਿਵੇਂ ਕਹਿੰਦੇ ਨੇ ਪੰਜੇ ਉਂਗਲਾਂ ਜਦੋਂ ਕਹਿੰਦੇ ਇਕੱਠੀਆਂ ਹੋ ਜਾਣਗੀਆਂ, ਫਿਰ ਕਹਿੰਦੇ ਨੇ ਬਾਬੇ ਨਾਨਕ ਦਾ 13 13 ਆਪੇ ਹੀ ਹੋਈ ਜਾਣਾ ਉੱਥੇ।
ਉਹ ਤਾਂ 13 13 ਦਾ ਪਹਿਲਾਂ ਤੋਂ ਹੀ ਜੀ, ਇਹਦਾ ਚੱਲੇ 13 13 ਦੇ ਹਿਸਾਬ ਨਾਲ ਰਿਹਾ, ਹੋਰ ਤਾਂ ਜੀ।
ਚਲੋ ਬਿਲਕੁਲ, ਇਹ ਬਾਈ ਦਾ ਵੇਖੋ ਅੱਜ ਸਨਮਾਨ ਕੀਤਾ ਗਿਆ, ਪੁਆਧ ਦੀ ਸ਼ਾਨ ਰੂਪਾ ਸੋਹਾਣਾ, ਜਿਹੜਾ ਕਿ ਅੱਜ ਵੱਡਾ, ਇਹ ਵੀ ਜਦੋਂ ਛੋਟੀ ਉਮਰਾਂ 'ਚ ਚਾਹੇ ਉਹ ਪਿੰਡ ਵਾਸੀ ਜਾਂ ਕਿਸੇ ਸੰਸਥਾ ਵੱਲੋਂ ਜਦੋਂ ਸਨਮਾਨ ਹੁੰਦਾ ਤਾਂ ਬੜਾ ਜਿਗਰੇ ਹੌਸਲੇ ਵੱਧਦੇ ਨੇ। ਤਾਂ ਇਸ ਤਰ੍ਹਾਂ ਅਸੀਂ ਚਾਹਾਂਗੇ ਕਿ ਜਿਹੜੀ ਲੋੜਵੰਦਾਂ ਦੀ ਸੇਵਾ ਬਾਈ ਕਰਦੇ ਰਹਿਣ, ਸਾਰੀ ਜਿਹੜੀ ਇਹ ਐਸੋਸੀਏਸ਼ਨ ਹੈਗੀ ਹੈ ਤੇ ਸਾਰੇ ਜਿਹੜੇ ਪੁਆਧ ਦੇ ਜਿਹੜੇ ਇਹ ਲੋਕ ਹੈਗੇ ਨੇ, ਇਸ ਤਰ੍ਹਾਂ ਹੀ ਜਿਹੜੇ ਲੋਕ ਅੱਗੇ ਵੱਧਦੇ ਨੇ, ਸੇਵਾ ਕਰਦੇ ਨੇ, ਉਹਨਾਂ ਦਾ ਵੀ ਹੌਸਲਾ ਅਫਜ਼ਾਈ ਜ਼ਰੂਰ ਕਰਦੇ ਰਹਿਣਗੇ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।